ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਰਾਤ ਦੇ ਸਮਾਗਮ ਰੱਖੇ ਗਏ ਹਨ ਗੁਰੂ ਘਰ ਦੇ ਵਿੱਚ, ਰਹਿਰਾਸ ਤੋਂ ਬਾਅਦ ਵਿਚਾਰ ਇਹ ਬਣੀ ਹੈ ਕਿ ਆਪਾਂ ਰਹਿਰਾਸ ਦੇ ਪਾਠ ਤੋਂ ਬਾਅਦ ਨਾਲ ਦੀ ਨਾਲ ਸਮਾਗਮ ਆਰੰਭ ਕਰ ਦਾਂਗੇ। ਟਾਈਮ ਨਾਲ ਸਮਾਪਤੀ ਤਕਰੀਬਨ ਸਵਾ ਅੱਠ, ਸਾਢੇ ਅੱਠ ਦੇ ਵਿੱਚ ਵਿੱਚ ਪਹਿਲਾਂ ਪਹਿਲਾਂ ਸਮਾਪਤੀ ਕਰਕੇ ਗੁਰੂ ਕਾ ਲੰਗਰ ਅਟੁੱਟ ਵਰਤੇਗਾ। ਸੋ ਮੇਰੀ ਬੇਨਤੀ ਹੈ, ਜੋ ਗੁਰੂ ਘਰ ਬੈਠੇ ਹੋ ਸੰਗਤਾਂ, ਘਰਾਂ ਵਿੱਚ ਬੈਠੇ, ਘਰਾਂ ਦੇ ਕੰਮਕਾਜ ਸਾਰੀ ਜ਼ਿੰਦਗੀ ਨਹੀਂ ਮੁੱਕਣੇ, ਇਹ ਸੱਚ ਹੈ। ਜਦੋਂ ਕੋਈ ਅਕਾਲ ਚਲਾਣਾ ਕਰ ਜਾਂਦਾ ਨਾ, ਕੋਈ ਮਰ ਜਾਂਦਾ ਹੈ, ਤੇ ਉਦੋਂ ਵੀ ਕਹਿੰਦਾ ਬਾਪੂ ਫਲਾਨਾ ਕੰਮ ਕਰ ਜਾਂਦਾ, ਤੇਰੀ ਅਜੇ ਲੋੜ ਸੀ, ਮਾਂ ਅਜੇ ਫਲਾਨਾ ਕੰਮ ਕਰ ਜਾਂਦੇ। ਕੰਮ ਮੁਕਾਉਂਦਿਆਂ ਮੁਕਾਉਂਦਿਆਂ ਬੰਦਾ ਮੁੱਕ ਜਾਂਦਾ, ਕੰਮ ਨਹੀਂ ਸਾਰੀ ਜ਼ਿੰਦਗੀ ਮੁੱਕਦੇ, ਇਹ ਤਾਂ ਆਪਾਂ ਜਾਣਦੇ ਹਾਂ, ਹਨਾ। ਤੇ ਪਰ ਜਿਹੜਾ ਗੁਰੂ ਦਾ ਇਤਿਹਾਸ, ਜਿਹਨੂੰ ਆਪਾਂ ਕਹਿੰਦੇ ਹਾਂ ਹਰ ਕੀਆਂ ਕਥਾ ਕਹਾਣੀਆਂ ਗੁਰਮੀਤ ਸੁਣਾਈਆਂ, ਬਾਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇਨ, ਹਨਾ। ਗੁਰੂ ਸਾਹਿਬ ਦਾ ਇਤਿਹਾਸ ਇਹ ਸਾਰੀ ਜ਼ਿੰਦਗੀ ਆਪਾਂ ਬਿਆਨ ਕਰਦੇ ਰਹੀਏ, ਗੁਰੂ ਦੀ ਵਡਿਆਈ ਕਰਦੇ ਰਹੀਏ, ਇਹ ਨਹੀਂ ਕਦੇ ਮੁੱਕਣੀ। ਸੋ ਬੇਨਤੀ ਹੈ, ਪਰਸੋਂ ਸਮਾਂ ਕੱਢਿਓ, ਤਕਰੀਬਨ ਸਵਾ ਛੇ, ਸਾਢੇ ਛੇ ਵਜੇ ਦੀਵਾਨ ਆਰੰਭ ਕਰਕੇ ਆਪਾਂ ਅੱਠ, ਸਵਾ ਅੱਠ ਵਜੇ ਸਾਡੀ ਸਮਾਪਤੀ ਕਰ ਦਿਆਂਗੇ। ਉਸ ਤੋਂ ਉਪਰੰਤ ਜਿਹੜੇ ਤੁਸੀਂ ਪੇਪਰ ਦਿੱਤੇ ਆ ਸਾਰੀਆਂ ਸੰਗਤਾਂ ਨੇ, ਉਹਨਾਂ ਦੇ ਇਨਾਮ ਵੀ ਵੰਡੇ ਜਾਣਗੇ, ਉਹ ਵੀ ਪਰਸੋਂ ਰਾਤ ਦੇ ਸਮਾਗਮਾਂ ਦੇ ਵਿੱਚ ਹੀ ਵੰਡੇ ਜਾਣਗੇ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਪਰਸੋਂ ਦੇ ਸਮਾਗਮ ਕੁਛ ਇਸ ਤਰ੍ਹਾਂ ਹਨ, ਪਹਿਲਾਂ ਸੁਖਮਨੀ ਸਾਹਿਬ ਦੇ ਜਾਪ ਹੋਣਗੇ, ਫਿਰ ਨਿਤਨੇਮ ਰਹਿਰਾਸ ਸਾਹਿਬ ਦਾ ਪਾਠ, ਉਸ ਤੋਂ ਉਪਰੰਤ ਜੋ ਕੀਰਤਨ ਦੀਵਾਨ ਸਜਣਗੇ। ਕੀਰਤਨ ਦੀਵਾਨ ਦੇ ਵਿੱਚ ਜੋ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਵਿਚਾਰ ਆਪਾਂ ਸਾਰੇ ਰਲ ਮਿਲ ਕੇ ਕਰਾਂਗੇ, ਸਰਵਣ ਕਰਾਂਗੇ। ਸੋ ਮੇਰੀ ਬੇਨਤੀ ਪ੍ਰਵਾਨ ਕਰਨਾ ਕਿ ਵਿਚਾਰ ਕਰਨ ਦਾ ਆਨੰਦ ਵੀ ਤਾਂ ਹੈ, ਦੀਵਾਨ ਸਜਾਉਣ ਦਾ ਆਨੰਦ ਵੀ ਤਾਂ ਹੈ ਜੇ ਆਪਾਂ ਸਾਰੇ ਰਲ ਮਿਲ ਬੈਠ ਕੇ ਸਰਵਣ ਕਰੀਏ। ਪ੍ਰਸ਼ਾਦੇ ਦਾ ਤੁਹਾਨੂੰ ਕੋਈ ਫਿਕਰ ਨਹੀਂ, ਕਿਉਂਕਿ ਬੀਬੀਆਂ ਬਹਾਨਾ ਲਾ ਦਿੰਦੇ ਘਰੇ ਪ੍ਰਸ਼ਾਦਾ ਤਿਆਰ ਕਰਨਾ ਜਾਂ ਕਿਸ ਤਰ੍ਹਾਂ, ਉਹ ਪ੍ਰਸ਼ਾਦਾ ਲੰਗਰ ਪਾਣੀ ਤੁਸੀਂ ਇੱਥੇ ਛਕ ਲਿਓ, ਲੰਗਰ ਪ੍ਰਸ਼ਾਦਾ ਗੁਰ ਕਾ ਲੰਗਰ ਅਟੁੱਟ ਵਰਤੇਗਾ। ਸੋ ਬੇਨਤੀ ਪ੍ਰਵਾਨ ਕਰਨਾ, ਸਾਰਿਆਂ ਦੀ ਸੰਗਤ ਵਿੱਚ ਬੈਠ ਕੇ ਜੋ ਕੀਰਤਨ ਦੀਵਾਨ ਸਰਵਣ ਕਰਨਾ ਜੀ। ਸੋ ਬੇਨਤੀ ਪ੍ਰਵਾਨ ਕਰਨਾ, ਗੁਰੂ ਘਰ ਦੇ ਸੇਵਾਦਾਰ ਭਾਈ ਸੁਖਮੰਦਰ ਸਿੰਘ, ਇਹਨਾਂ ਦਾ ਧੰਨਵਾਦ ਜੋ ਇਹਨਾਂ ਵੱਲੋਂ ਪ੍ਰਭਾਤ ਫੇਰ ਦੀ ਸੇਵਾ ਲਈ ਗਈ। ਸੋ ਚਾਹ ਪਾਣੀ ਦਾ ਲੰਗਰ ਇਹਨਾਂ ਵੱਲੋਂ ਤਿਆਰ ਹੈ। ਕੱਲ੍ਹ ਦੀ ਜੋ ਪ੍ਰਭਾਤ ਫੇਰ ਦੀ ਸੇਵਾ ਹੈ।